ਹੁਣ ਅੱਜ ਦੇ ਸਭ ਤੋਂ ਵੱਡਾ ਜਿਹੜਾ ਨਗਦ ਇਨਾਮ ਬਾਬਾ ਜੀ ਨੇ ਰੱਖਿਆ, 7100 ਰੁਪਏ। ਔਰ ਉਹਦੇ ਵਿੱਚ ਜਿਹੜੇ ਬੱਚੇ ਨੇ ਇਹ ਇਨਾਮ ਹਾਸਲ ਕੀਤਾ, ਬੱਚਿਆਂ ਦੀਆਂ ਧੜਕਣਾਂ ਤੇਜ਼ ਹੋਣਗੀਆਂ, ਕਿਹੜਾ ਹੋ ਸਕਦਾ ਹੈ? ਸੋ ਟੈਗ ਨੰਬਰ 25, Gurjaap Singh son of Tarsem Singh ਤਤਾਰੀਏ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਇਹ ਵਧਾਈਆਂ ਤਾਂ ਸਾਡੇ ਗੁਰੂ ਘਰ ਨੂੰ ਹੀ ਹੋ ਗਈਆਂ। ਸਾਰੇ ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇਹ ਗੁਰਮੁਖ ਪਿਆਰਾ ਜਿਹੜਾ ਛੋਟਾ ਬੱਚਾ ਹੈ, ਇਹ ਇੱਥੇ ਸੰਥਿਆ ਵੀ ਸ਼ਾਮ ਨੂੰ ਕਰਨ ਆਉਂਦਾ ਅੰਗੀਠਾ ਸਾਹਿਬ। ਗਿਆਨੀ ਜੀ ਸੰਥਿਆ ਕਰਾਉਂਦੇ ਨੇ, ਇਹ ਸੰਥਿਆ ਵੀ ਕਰਨ ਆਉਂਦਾ। ਇਹਦੀ ਚੇਟਕੀ ਹੈ ਇਸ ਗੱਲ ਪ੍ਰਤੀ। ਤੇ ਭਾਈ ਇਹਨੇ ਸਿੰਘ ਸਾਹਿਬ ਜਿਵੇਂ ਦਸਤਾਰ ਬੰਨ੍ਹਦੇ ਨੇ ਨਾ ਅਕਾਲ ਤਖਤ ਸਾਹਿਬ ਤੇ ਜਾਂ ਗੁਰੂ ਹੈੱਡ ਗ੍ਰੰਥੀ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬੰਨ੍ਹਦੇ ਨੇ, ਇਹ ਉਹ ਸਿੰਘ ਸਾਹਿਬ ਵਾਲੀ, ਇਹ 13 ਲੜੀ ਕਹਿੰਦੇ ਨੇ ਹਿਰਜੀ ਜੀ, ਤੇ ਹੈ ਜੀ ਸੁੱਚੀ ਦਸਤਾਰ। ਹਾਂਜੀ, ਇਹ ਦਸਤਾਰ ਨੂੰ ਜੋ ਸਿੰਘ ਸਾਹਿਬ ਸਜਾਉਂਦੇ ਨੇ, ਰਾਜੇ ਮਹਾਰਾਜਾ ਵਾਲੀ ਪੁਰਾਤਨ ਦਸਤਾਰ ਹੈ। ਸੋ ਭਾਈ ਬਹੁਤ ਖੁਸ਼ੀ ਦੀ ਗੱਲ ਹੈ, ਅੱਗੇ ਵਾਸਤੇ ਵੀ ਇਹ ਗੁਰਬਾਣੀ ਨਾਲ ਇਸੇ ਤਰ੍ਹਾਂ ਜੁੜਿਆ ਰਹੇ। ਆਓ ਆਪਾਂ ਇਹਨੂੰ ਇਨਾਮ ਦੇ ਕੇ ਇਸ ਸਥਾਨ ਦਾ ਵੀ ਮਾਣ ਵੱਧਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਔਰ ਬਾਬਾ ਜੀ, ਇਹ ਗੱਲ ਪੱਕੀ ਹੈ ਕਿ ਸਾਨੂੰ ਬਿਲਕੁਲ ਨਹੀਂ ਪਤਾ ਕਿ ਇਹ ਬੱਚਾ ਤੁਹਾਡੇ ਕੋਲੇ ਆਉਂਦਾ ਹੈ ਜਾਂ ਇੱਥੇ ਰਹਿੰਦਾ ਹੈ ਕਿ ਨਹੀਂ। ਔਰ ਤੁਸੀਂ ਜਿਸ ਹਿਸਾਬ ਨਾਲ ਬੱਚੇ ਦੇ ਕਿਰਦਾਰ ਬਾਰੇ ਵੀ ਗੱਲ ਕੀਤੀ ਹੈ, ਤਾਂ ਜਦੋਂ ਮਤਲਬ ਜੱਜਮੈਂਟ ਕੀਤੀ ਜਾਂਦੀ ਹੈ ਨਾ, ਗੁਰੂ ਸਾਹਿਬ ਮੂਹਰੇ ਇਹੀ ਅਰਦਾਸ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੂੰ ਇਨਾਮ ਦਿਵਾਉਣੇ ਆ, ਤੁਸੀਂ ਆਪ ਹੀ ਦਿਵਾਉਣੇ ਆ। ਸੋ ਵਾਹਿਗੁਰੂ ਨੇ ਇਹੀ ਬਖਸ਼ਿਸ਼ ਕਰਦਿਆਂ ਹੋਇਆਂ ਹੋਰਨਾਂ ਬੱਚਿਆਂ ਨੂੰ ਵੀ ਪ੍ਰੇਰਿਤ ਕੀਤਾ ਕਿ ਜਿੱਥੇ ਆਪਾਂ ਦਸਤਾਰਾਂ ਸਜਾਉਣੀਆਂ, ਉੱਥੇ ਨਾਲ ਦੀ ਨਾਲ ਆਪਾਂ ਸ਼ਬਦ ਗੁਰੂ ਦੇ ਲੜ ਵੀ ਲੱਗਣਾ ਹੈ। ਗੁਰੂ ਸਾਹਿਬ ਦੀ ਸੰਥਿਆ ਵੀ ਲੈਣੀ ਹੈ, ਗੁਰਬਾਣੀ ਵੀ ਪੜ੍ਹਨੀ ਹੈ। ਦੂਸਰੇ ਬੱਚਿਆਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਬੱਚਿਆਂ ਨੂੰ, ਵੱਡਿਆਂ ਨੂੰ ਇਨਾਮ ਮਿਲੇ ਆ।